ਤੁਹਾਨੂੰ ਇੱਕ ਗੱਲ ਸੁਣਾਵਾਂ ਹਾਸੇ ਵਾਲੀ। ਅਸੀਂ ਨਾ ਭਾਈ ਜਦੋਂ ਕਬੱਡੀ ਖੇਡਦੇ ਹੁੰਦੇ ਸੀ ਅਤੇ ਆਪਣੇ ਖੇਤ ਪੈਂਦੇ ਹੁੰਦੇ ਸੀ ਛੇ ਸੱਤ ਜਣੇ, ਥਾਣੇਦਾਰ ਸੇਵਕ, ਮੈਂ, ਰਤੂ ਅਤੇ ਆਪਣਾ ਨਿਹਾਲੇ ਕਾ ਮਹਿੰਦਰ ਅਤੇ ਸੀਤਾ ਖਰਾਬੇ ਕਾ, ਇਹ ਕਈ ਜਣੇ ਆਪਣੇ ਖੇਤ। ਉੱਥੋਂ ਅਸੀਂ ਫਿਰ ਭੱਜਣ ਜਾਣਾ ਤੜਕਿਓਂ। ਸੀਤਾ ਤਾਂ ਊਈਂ ਹੁੰਦਾ ਸਾਡੇ ਨਾਲ, ਕਿਉਂਕਿ ਉਹਦਾ ਊਈਂ ਨਾਲ ਰਹਿੰਦਾ ਸੀਗਾ ਲਿਹਾਜ਼ ਕਰਕੇ ਆਪਣੀ। ਅਤੇ ਇਹ ਜਦ ਸੇਵਕ, ਮਹਿੰਦਰ, ਰਤੂ ਅਤੇ ਅਸੀਂ ਭੱਜਦੇ ਹੁੰਦੇ ਸੀ ਤੜਕੇ ਉੱਠ ਕੇ। ਅਤੇ ਭਾਈ ਅਸੀਂ ਨਾ ਥਾਣੇਦਾਰ ਨੂੰ ਕਹਿੰਦਾ ਵੀ ਅੱਜ ਆਪਾਂ ਸੇਵੀਆਂ ਲਿਆਈਏ। ਅਤੇ ਅਸੀਂ ਭਾਈ ਉਦੋਂ ਕੋਟ ਜਿਹੇ ਹੁੰਦੇ ਸੀ ਆਮ ਦੇਸੀ ਜਿਹੇ ਕੋਟ, ਜਦੋਂ ਉਹ ਸਾਡੇ ਕੋਟ ਪਾਏ ਅਤੇ ਸੇਵੀਆਂ ਆਪਣੇ ਆਮ ਬਣਾਈਆਂ ਹੀ ਹੁੰਦੀਆਂ ਸੀ। ਉੱਧਰੋਂ ਤਾਂ ਸੇਵਕ ਨੇ ਘਰੋਂ ਕੋਟ ਦੀ ਜੇਬ 'ਚ ਪਾ ਲਈਆਂ ਹੈਂ, ਅਤੇ ਬੋਤਲ ਅਸੀਂ ਦੁੱਧ ਦਾ ਦੀ ਸੇਵਕ ਕੇ ਘਰੇ ਵੀ ਮੱਝਾਂ ਸੀਗੀਆਂ, ਮੈਂ ਸੀ ਅਤੇ ਆਪਣੇ ਵੀ ਘਰੇ ਚੱਲ ਮੱਝਾਂ ਹੁੰਦੀਆਂ ਸੀ। ਬੋਤਲ ਬੋਤਲ ਸਾਰਿਆਂ ਨੇ ਦੁੱਧ ਦੀ ਲਿਆਉਣੀ, ਚਾਰ ਪੰਜ ਉੱਥੇ ਬੋਤਲਾਂ ਦੁੱਧ ਦੀਆਂ ਬਣ ਜਾਂਦੀਆਂ ਸਾਡੇ ਕੋਲ। ਅਤੇ ਸੇਵੀਆਂ ਮੈਂ ਵੀ ਘਰੋਂ ਪਾ ਕੇ ਲੈ ਜਾਣੀਆਂ ਪੀਪੇ 'ਚੋਂ ਕੋਟ ਦੀ ਜੇਬ 'ਚ। ਅਸੀਂ ਕੀ ਕਰਿਆ ਅਤੇ ਭਾਈ ਉਹ ਸੇਵੀਆਂ, ਬੜਾ ਪਤੀਲਾ ਸੀ ਉੱਥੋਂ, ਅਤੇ ਚੱਲ ਸੇਵੀਆਂ ਬਣਾ ਲਈਆਂ। ਬਣਾ ਕੇ ਥਾਣੇਦਾਰ ਸੇਵਕ ਕਹਿੰਦਾ ਅਤੇ ਕਹਿੰਦਾ ਲੈ ਵੀ ਆਪਾਂ ਇਹ ਖਾਣੀਆਂ ਤੜਕਿਓਂ ਹੈਂ, ਅਤੇ ਹੁਣ ਇਹਨਾਂ ਨੂੰ ਐਂ ਰੱਖ ਦਈਏ ਠੰਡੀਆਂ ਹੋਈਆਂ ਖਾਵਾਂਗੇ। ਅਸੀਂ ਆਖਿਆ ਵੀ ਚੰਗਾ। ਮੈਂ ਅਤੇ ਮਹਿੰਦਰ ਪਏ ਸੀ ਅਤੇ ਥਾਣੇਦਾਰ ਅਤੇ ਰਤੂ ਪਏ ਸੀ, ਸੀਤਾ ਅਤੇ ਭੂਰਾ ਪਏ ਸੀ। ਇੱਕ ਬੰਸਾ ਹੁੰਦਾ ਸੀ ਸੱਚ ਉੱਥੇ ਚਿੱਠੀਆਂ ਵਾਲਿਆਂ ਦਾ। ਪੰਜ ਛੇ ਸੱਤ ਚਾਰ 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 ਕੁ ਮੰਜੇ ਹੁੰਦੇ, ਚੌਂ 'ਤੇ ਕੋਈ ਦੋ ਦੋ ਕੋਈ ਇੱਕ ਇੱਕ ਐਂ ਜਿਹੇ ਪਏ ਹੁੰਦੇ ਸੀ। ਭਾਈ ਮਹਿੰਦਰ ਅਤੇ ਜਦੋਂ ਮਹਿੰਦਰ ਪਿਸ਼ਾਬ ਕਰਨ ਉੱਠਿਆ ਨਾ ਅੱਧੀ ਕੁ ਰਾਤੋਂ ਬਾਰਾਂ ਇੱਕ ਕੁ ਵਜੇ, ਸਾਰੇ ਸੁੱਤੇ ਪਏ ਘੂਕ, ਅਤੇ ਮਹਿੰਦਰ ਨੇ ਮੈਨੂੰ ਹੌਲੀ ਕੁ ਦੇਣੇ ਜਗਾ ਤਾ। ਅਸੀਂ ਦੋਏ ਉੱਠ ਖੜ੍ਹੇ। ਦੋਏ ਉੱਠ ਕੇ ਅਤੇ ਮੈਨੂੰ ਕਹਿੰਦਾ ਸੇਵੀਆਂ ਖਾਈਏ। ਮੈਂ ਕਿਹਾ ਚੱਲ। ਹੁਣ ਜਵਾਨ ਸੀਗੇ, ਖੇਡਦੇ ਸੀਗੇ, ਅਤੇ ਭਾਈ ਸੇਵੀਆਂ ਮਲਾਈ ਜੀ ਉੱਤੇ ਆ ਕੇ ਬੜੀਆਂ ਵਧੀਆ ਬਣੀਆਂ, ਠੰਡੀਆਂ ਠੰਡੀਆਂ। ਅਤੇ ਭਾਈ ਉਹ ਵੀ ਐਂ ਭਰੇ ਚੱਪਾ, ਚੱਲ ਉਹ ਵੀ ਭਰੇ ਚੱਪਾ, ਉੱਧਰ ਮੈਂ ਵੀ ਭਰਾਂ। ਅਸੀਂ ਖਾ ਖੂ ਕੇ ਅਤੇ ਉੱਤੇ ਉਹਦੇ ਬੰਨ੍ਹ ਕੇ ਦੇ ਕੇ ਢੱਕਣ ਜਿਹਾ ਅਤੇ ਉਵੇਂ ਹੀ ਬੰਨ੍ਹਤਾ ਲੀੜਾ, ਅਤੇ ਵਿੱਚ ਇੰਨੀਆਂ ਕੁ ਰਹਿ ਗਈਆਂ। ਚੱਲ ਜੀ ਅਸੀਂ ਤਾਂ ਫੇਰ ਪੈ ਗਏ। ਪੈ ਗਏ ਅਤੇ ਹਲੇ ਸਾਨੂੰ ਅੱਧਾ ਕੁ ਘੰਟੇ ਹੋਇਆ ਸੀ ਪਿਆ ਨੂੰ। ਥਾਣੇਦਾਰ ਸੇਵਕ ਉੱਠਿਆ, ਉਹਨੇ ਰਤੂ ਦੇ ਹੁੰਦ ਮਾਰੀ, ਕਹਿੰਦਾ ਆ ਜਾ ਉੱਠ। ਕਹਿੰਦਾ ਉਹ ਤਾਂ ਸੁੱਤੇ ਪਏ ਆ। ਉਹਨੂੰ ਹੌਲੀ ਕੁ ਦੇਣੇ ਦਾ ਕਹਿੰਦਾ ਸੁੱਤੇ ਪਏ ਆ, ਕਹਿੰਦਾ ਆ ਜਾ। ਉਹਦੇ ਥਾਣੇਦਾਰ ਦੇ ਚਿੱਤ ਵੀ ਅਸੀਂ ਚੱਕ ਗਏ। ਅਤੇ ਭਾਈ ਉਹ ਪਿਸ਼ਾਬ ਪਸ਼ੂਬ ਕਰਕੇ ਜਦੋਂ ਪਤੀਲੀ ਖੋਲ੍ਹ ਕੇ ਬੈਠੇ ਅਤੇ ਭੈਣ ਨੇ ਬਲਬ ਜਗਦਾ ਸੀ ਬੈਠਾ। ਥਾਣੇਦਾਰ ਨੇ ਤਾਂ ਸਾਡੇ ਨੇ ਝਾਕੀ ਜਾਵੇ, ਭੈਣ ਦੇ ਮਰ ਗਏ ਲੱਗਦੇ ਆ। ਅਤੇ ਸੀ ਅਸੀਂ ਜਾ ਜਾ ਸਾਡਾ ਨਿਕਲ ਗਿਆ ਹਾਸਾ। ਕਹਿੰਦਾ ਭੈਣ ਦੇ ਦੇਣੋ, ਕਹਿੰਦਾ ਮੈਨੂੰ ਤਾਂ ਛੱਡ ਦਿੰਦੇ। ਅਤੇ ਅਸੀਂ ਆਖਿਆ ਤੇ ਸਾਲਾ ਤੂੰ ਹੁਣ ਸਾਨੂੰ ਛੱਡਣ ਲੱਗਿਆ ਸੀ, ਤੂੰ ਵੀ ਰਤੂ ਨੂੰ ਸੈਂਤਾ ਮਾਰਦਾ ਸੀ ਵੀ ਆ ਜਾ ਖਾਈਏ। ਕਹਿੰਦਾ ਯਾਰ ਆਹੋ ਸਾਡੇ ਤਾਂ ਆਪ ਕਹਿੰਦਾ ਚਿੱਤ 'ਚ ਪਾਲਾ ਸੀਗਾ ਵੀ ਇਕੱਲੇ ਹੀ ਖਾਵਾਂਗੇ। ਮੈਂ ਕਿਹਾ ਤੇਰੇ ਪਾਲ ਤੇ ਸਾਡੇ ਵੀ ਪਾਲਾ ਸੀ, ਅਸੀਂ ਉੱਠੇ ਪਹਿਲਾਂ ਹੀ ਤਾਂ ਚੱਕ ਗਏ। ਅਤੇ ਵੱਡੇ ਦਾ ਜਦੋਂ ਅਸੀਂ ਭੱਜ ਭੁੱਜ ਕੇ ਆਏ, ਫਿਰ ਸਾਨੂੰ ਕਹਿੰਦਾ ਨਹੀਂ ਯਾਰ ਅਗਾਂਹ ਨੂੰ ਆਪਾਂ ਇਹ ਗਾਲ ਪਾ ਕੇ ਪਿਆ ਕਰਨਾ। ਮੈਂ ਕਿਹਾ ਵੀ ਚੱਲ ਠੀਕ ਆ।
ਅਸੀਂ ਨਾ ਉੱਥੋਂ ਭੱਜਦੇ ਹੁੰਦੇ ਸੀ ਅਤੇ ਫਿਰ ਗੁਰਦਿਆਲ ਚਾਚੇ ਅਤੇ ਕਰਤਾਰ ਚਾਚਾ ਹੁੰਦਾ ਸੀ ਇਹਨਾਂ ਦਾ ਕੱਪੂ ਕਾ, ਇਹ ਪਾਣੀ ਲਾਉਂਦੇ ਹੁੰਦੇ ਸੀ। ਚੱਲ ਉੱਥੇ ਹੀ ਪੈ ਜਾਂਦੇ ਸਾਡੇ ਕੋਲ ਪਾਣੀ ਲਾਉਂਦੇ ਲਾਉਂਦੇ। ਇਹਨਾਂ ਨੇ ਆਖਿਆ, ਦੋਨਾਂ ਨੇ ਰਾਏ ਬਣਾ ਲਈ ਵੀ ਆਪਾਂ ਇਹਨਾਂ ਨੂੰ ਡਰਾਈਏ ਜੀਤ ਉਹਨਾਂ ਨੂੰ। ਚੱਲ ਅਸੀਂ ਉਦੋਂ ਨਿਆਣੇ ਸੀਗੇ ਅਤੇ ਕਹਿੰਦਾ ਵੀ ਜਦੋਂ ਤੁਸੀਂ ਜਿਹੜਾ ਲੋਹੇ ਵਾਲਾ ਪੁਲ ਲੰਘਦੇ ਆ ਨਾ, ਪੁਲ ਦੇ ਉੱਤੇ ਓੜਣੀ ਰਹਿੰਦੀ ਆ ਓੜਣੀ, ਵੀ ਉਹ ਤੁਹਾਡੇ ਵਰਗੇ ਜਵਾਕਾਂ ਨੂੰ ਤਾਂ ਪੈਂਦੀ ਹੈ, ਤੁਸੀਂ ਸਭ ਤੋਂ ਕਿਵੇਂ ਬਚ ਗਏ? ਸਾਨੂੰ ਸਵੇਰੋਂ ਕੰਮ ਕਰਦੇ ਨੂੰ ਘੁੱਟਦਿਆਂ ਨੂੰ ਕਿਹਾ ਕਰਨ। ਅਸੀਂ ਆਖਿਆ ਜਾ ਯਾਰ, ਅਸੀਂ ਸਾਡੇ ਕੋਲ ਸੋਟੀਆਂ ਹੁੰਦੀਆਂ ਡੰਡੇ ਜਿਹੇ ਏਡੇ ਏਡੇ ਕੁ, ਥਾਣੇਦਾਰ ਆਮ ਡੰਡਾ ਹੀ ਰੱਖਦਾ ਹੁੰਦਾ ਸੀ। ਅਤੇ ਚੱਲ ਇੱਕ ਜਵਾਨ ਸੀ, ਕਿਹੜਾ ਡਰਦੇ ਸੀ ਭੈਣੇ। ਅਤੇ ਅਸੀਂ ਆਖਿਆ ਐਵੇਂ ਡਰਾਉਂਦਾ ਸੀ, ਉਹ ਕਹਿੰਦਾ ਐਵੇਂ ਕਰਦਾ ਓਏ, ਮੈਂ ਇਹਨੂੰ ਐਵੇਂ ਨਾ ਇਹਨਾਂ ਦੇ ਆਖੇ ਲੱਗ, ਇਹ ਡਰਾਉਂਦਾ ਚਾਚਾ ਆਪਾਂ ਨੂੰ। ਅਸੀਂ ਕਿਹਾ ਠੀਕ ਆ। ਉਹ ਭੈਣ ਨਾਲ ਪਤਾ ਨਹੀਂ ਕੀ ਹੋਇਆ, ਦਰਸ਼ੂ ਚੇਤ ਕਦੇ ਤਿੰਨ ਚਾਰ ਜਣੇ ਪਿੰਡੋਂ ਆਉਂਦੇ ਹੁੰਦੇ ਸੀ ਭੱਜ ਕੇ ਉਸੇ ਲੋਹੇ ਵਾਲੇ ਪੁਲ ਨੂੰ ਹੀ, ਅਤੇ ਵੀ ਐਂ ਨਹਿਰ ਪਾਵਾਂਗੇ ਵੀ ਨਾਲ ਹੀ ਜੀਤ ਉਹਨਾਂ ਦੇ। ਉੱਧਰੋਂ ਉਹ ਦੋਏ ਜਣੇ ਉਹਨਾਂ ਨੇ ਕੰਜਰ ਦੇ ਨੇ ਚੱਕਿਆ ਮਲਾ, ਉੱਥੇ ਮਲੇ ਪਏ ਸੀ ਅਤੇ ਮਲੇ ਸਾਡੇ ਵਾਲੀ ਪਹੀ 'ਤੇ ਧਰਤੇ ਆਏ ਮੂਹਰੇ, ਅਤੇ ਪਰ ਅਸੀਂ ਤਾਂ ਸਾਰੇ ਮਲਿਆਂ 'ਚ ਫਸ ਗਏ। ਹੁਣ ਮਲਿਆਂ 'ਚ ਫਸਿਆ ਪਜਾਮਾ ਅਤੇ ਬੂਟ ਬਾਟ ਫਸੇ ਭੈਣ ਤਰ੍ਹਾਂ, ਮਲਾ ਤਾਂ ਔਖਾ ਬਹੁਤ ਕਰਦਾ। ਅਸੀਂ ਤਾਂ ਹੋ ਤਾਂ ਕਿਤੇ ਜਿਹਦਾ ਜਿਹੜਾ ਮਗਰ ਉਹਦੇ ਨਾਲ ਲੱਗ ਜੇ ਉਹੀ ਲੇਰ ਮਾਰੀ, ਇੱਕ ਤਾਂ ਕੰਡੇ ਚੁੱਭਣ ਭੈਣ। ਅਸੀਂ ਆਖਿਆ ਲੈ ਵੀ ਓੜਣੀ ਪੈ ਨਿਕਲੀ ਭੈਣ ਨਹੀਂ, ਅਤੇ ਅਸੀਂ ਤਾਂ ਡਰ ਗਏ, ਅਸੀਂ ਤਾਂ ਬਹਿ ਗਏ। ਬਹਿ ਕੇ ਥਾਣੇਦਾਰ ਕਹਿੰਦਾ ਕੀ ਕਰਨ ਲੱਗ ਗਏ? ਮੈਂ ਕਿਹਾ ਅੱਜ ਪੈਂਦੜਿਆਂ ਇਹਨੇ ਊੜਣੀ ਨੇ ਆਪਾਂ ਨੂੰ ਘੇਰਿਆ ਅਤੇ ਵੀ ਇਹ ਹਾਂ ਵੀ ਆਪਾਂ ਨੂੰ ਹੁਣ ਫੜੂ ਇਹ ਲਾਜ਼ਮੀ। ਉਹ ਕਹਿੰਦਾ ਮੈਂ ਡੰਡਾ ਲੈ ਕੇ ਖੜ੍ਹਦਾ ਭੈਣ ਨੂੰ, ਤੁਸੀਂ ਮਲੇ ਕੱਢੋ ਆਪਦੇ ਸੁੱਥੂਆਂ 'ਚੋਂ। ਅਤੇ ਉਹ ਡੰਡਾ ਲੈ ਕੇ ਖੜ੍ਹਾ ਰਿਹਾ ਨਜ਼ਰ। ਅਸੀਂ ਉਹਨੂੰ ਕਹੀ ਵੀ ਤੂੰ ਇੱਥੇ ਖੜ੍ਹ ਜਾ, ਫੇਰ ਕੱਢਾਂਗੇ ਅਸੀਂ, ਵੀ ਕੀ ਪਤਾ ਭੈਣ ਨੇ ਜਾਣ ਕੇ ਉਹਨੇ ਸਿੱਟੇ ਹੋਣ ਵੀ ਹੁਣ ਆਪਾਂ ਨੂੰ ਫੜੂ, ਸਾਨੂੰ ਇਹ ਵੀ ਨਾ ਪਤਾ ਵੀ ਊੜਣੀ ਹੁੰਦੀ ਕੀ ਆ। ਇਹ ਕਿਹਾ ਬੰਦਾ ਹੀ ਹੋਊ ਕੋਈ ਜਿਹੜਾ ਫੜੂ ਹੁਣ। ਅਤੇ ਉਹ ਥਾਣੇਦਾਰ ਤੇ ਕਹਿੰਦਾ ਮੇਰੇ ਕੋਲ ਡੰਡਾ, ਮੈਂ ਸਿੱਟੂ ਦੀ ਗਿੱਚ 'ਚ ਅਤੇ ਤੁਸੀਂ ਕੱਢੋ ਮਲੇ। ਭਾਈ ਅਸੀਂ ਚੱਲ ਮਲੇ ਮੁਲੇ ਕੱਢ ਕੇ ਪਰੇ ਮਾਰੇ, ਮਾਰ ਕੇ ਅਤੇ ਅਸੀਂ ਫੇਰ ਭੱਜ ਲਏ। ਫੇਰ ਭੱਜੇ ਅਤੇ ਉਹ ਸਾਡੇ ਮੂਹਰੇ ਉਹ ਉਹ ਜ- ਉਹ ਉਹ ਖੜ੍ਹੇ ਉੱਥੋਂ ਦੇਖੀ ਜਾਣ ਵੀ ਫਸੇ ਖੜ੍ਹੇ ਆ। ਅਤੇ ਚੱਲ ਜੀ ਜਦੋਂ ਅਸੀਂ ਵਾਹਵਾ ਰਹਿ ਗਿਆ ਕਿੱਲਾ ਕਿਤੇ, ਸਾਡੇ ਸਾਡੇ ਮੂਹਰੇ ਭੱਜ ਲਏ। ਚਲੋ ਮੂਹਰੇ ਭੱਜੇ ਗਏ, ਅਸੀਂ ਮਗਰ। ਇਹ ਤਾਂ ਗੱਲ ਨਾ ਪਹਿਲਾਂ ਕਰੀ ਅਤੇ ਸਾਨੂੰ ਕਹਿੰਦੇ ਕਿਉਂ ਬਚ ਗਏ? ਅਸੀਂ ਆਖਿਆ ਕਿਉਂ ਕਾਹ ਤੋਂ, ਸਾਨੂੰ ਹੁਣ ਕੀ ਪਤਾ ਵੀ ਸਾਲੇ ਮਲੇ ਤਾਂ ਇਹਨਾਂ ਦੇ ਹੀ ਧਰੇ ਸੀ। ਅਸੀਂ ਆਖਿਆ ਕਾਹ ਤੋਂ? ਕਹਿੰਦਾ ਕਿ ਤੁਹਾਡੇ ਮੂਹਰੇ ਨਹੀਂ ਆਇਆ ਕੁਛ? ਅਸੀਂ ਕਿਹਾ ਯਾਰ ਆਇਆ, ਮਲੇ ਆਏ ਆ ਉਹ ਤਾਂ, ਵੀ ਉਹ ਕੰਡੇ ਵੱਜੇ ਸਾਡੇ ਤਾਂ ਬਹੁਤ, ਸਾਨੂੰ ਤਾਂ ਐਂ ਡਰ ਲੱਗਾ ਵੀ ਕਿਤੇ ਓਟਣੀ ਆ ਗਈ। ਉਹ ਕਹਿੰਦਾ ਕਿਹੜੀ ਓਟਣੀ? ਉਹ ਉਹ ਕਹਿੰਦੇ ਕਿਹੜੀ ਓਟਣੀ? ਮੈਂ ਕਿਹਾ ਲੋਹੇ ਵਾਲੇ ਪੁਲ 'ਤੇ ਰਹਿੰਦੀ ਆ। ਐਂ ਦੇ ਅਸੀਂ ਤਾਂ ਕਿਤੇ। ਉਹਨਾਂ ਨੇ ਕਹਿੰਦਾ ਸਾਲੇ ਮੇਰੇ ਅਸੀਂ ਵੀ ਧਰੇ ਸੀ ਮਲੇ ਤਾਂ। ਮੈਂ ਕਿਹਾ ਯਾਰ ਇਹ ਤੁਸੀਂ ਕੀ ਕਰਿਆ ਕੰਜਰ ਤੋਂ, ਮਲੇ ਤਾਂ ਰਾਤ ਨੂੰ ਵੀ ਪੈਰ ਸਾਡੇ ਕਿਵੇਂ ਭਾਵੇਂ ਲਹੂ ਕੱਢਤਾ, ਮੈਲਾ ਨਿਕਲਦਾ ਭੈਣ ਨਾਲ ਪੈਰਾਂ 'ਚੋਂ ਅਤੇ ਇੱਥੋਂ ਗਿੱਟਿਆਂ ਕੋਲੋਂ, ਅਤੇ ਤੁਸੀਂ ਇਹ ਕੀ ਕਰਿਆ? ਉਹ ਕਹਿੰਦਾ ਯਾਰ ਇਹ ਤਾਂ ਜਾਣ ਕੇ ਰੱਖਿਆ ਸੀ ਵੀ ਦੇਖੀ ਵਿੱਚ ਫਸਣਗੇ, ਆਪਾਂ ਨੂੰ ਕੱਢਣਗੇ ਗਾਲਾਂ। ਉਹ ਚਾਚੇ ਵਾਲੀ ਗੱਲ ਤੇ ਅਸੀਂ ਬਹੁਤ ਚਿਰ ਯਾਦ ਰੱਖੀ। ਚਾਚੇ ਨੂੰ ਅਸੀਂ ਆ ਕੇ ਤੋਂ ਆ ਕੇ ਉੱਥੇ ਪੈ ਗਏ, ਇਹ ਕਿਹਾ ਵੀ ਚਾਚਾ ਅੱਜ ਉਹੀ ਗੱਲ ਹੋਈ ਵੀ ਸੱਚੀ ਓੜਣੀ। ਕਹਿੰਦਾ ਤੁਹਾਨੂੰ ਮੈਂ ਸਾਲਿਓ ਕੀ ਕਿਹਾ ਸੀ ਵੀ ਰਹਿੰਦੀ ਆ ਉੱਥੇ। ਅਸੀਂ ਕਿਹਾ ਓੜਣੀ ਤਾਂ ਥਾਣੇਦਾਰ ਨੇ ਘੇਰ ਕੇ ਰੱਖੀ ਵੀ ਉਹ ਤਾਂ ਮਲੇ ਰੱਖਤੇ ਕੰਜਰ ਨੇ, ਵੀ ਅਸੀਂ ਤਾਂ ਡਰ ਗਏ ਤੇਰੀ ਓੜਣੀ ਤੋਂ, ਵੀ ਤੂੰ ਇਹੋ ਜਿਹੀਆਂ ਗੱਲਾਂ ਨਹੀਂ ਚਾਚਾ ਗਾਂਹ ਨੂੰ ਕਰੀਆਂ, ਯਾਰ ਸਾਨੂੰ ਤਾਂ ਤੂੰ ਡਰਾ ਤਾ। ਉਹ ਕਹਿੰਦਾ ਕਿ ਮੈਂ ਕਿਹਾ ਦੇਖਾਂਗੇ ਕਿੱਡੇ ਕੁ ਵੱਡੇ ਬਹਾਦਰ ਆ ਇਹ ਵੀ ਜਿਹੜੇ ਓੜਣੀ ਤੋਂ ਡਰੀ ਜਾਂਦੇ ਆ।
ਥਾਣੇਦਾਰ ਸੇਵਕ ਹਾਲ ਤਕੜਾ ਹੁੰਦਾ ਸੀ, ਉਹ ਕਹਿੰਦਾ ਨਹੀਂ ਆ ਚਾਚਾ, ਐਂ ਅਸੀਂ ਕਿੱਥੇ ਡਰਦੇ ਹਾਂ, ਚਾਹੇ ਤੁਸੀਂ ਲੱਖ ਗੱਲਾਂ ਬਣਾਈ ਜਾਵੋ, ਐ ਨਹੀਂ। ਜਿਹੜੀਆਂ ਇਹੋ ਜਿਹੀਆਂ ਗੱਲਾਂ ਉਦੋਂ ਬੰਦੇ ਟਿੱਚਰਾਂ ਇੱਕ ਦੂਜੇ ਨੂੰ ਕਰ ਲੈਂਦੇ ਸੀ।
ਕਰ ਲੈਂਦੇ ਸੀ।
ਹੁਣ ਚਾਚੇ ਹੋਣੀ ਪੁਰਾਣੇ ਸੀ ਬੰਦੇ, ਜਾਣੀ ਸਾਡੀ ਉਮਰ ਦੇ ਸੀ ਉਦੋਂ, ਉਹ ਕਹਿਣ ਵੀ ਆਪਾਂ ਨੂੰ ਡਰਾਈਏ, ਸਾਨੂੰ ਪਤਾ ਲੱਗ ਗਿਆ। ਮੈਂ ਕਿਹਾ ਵੀ ਡਰਾਉਂਦੇ ਆ, ਹੋਰ ਨਹੀਂ ਤਾਂ ਕੀ ਕਿਸੇ ਨੂੰ ਕੁਛ ਕਹਿਣਾ ਮੈਂ।
ਹੂੰ।
ਜਾਣੀ ਐਂ ਹੁੰਦਾ ਸੀ ਸਮਾਂ।
ਹੂੰ।
ਕਿਹਨਾਂ ਤੈਨੂੰ ਇੱਕ ਹਾਸੇ ਵਾਲੀ ਹੋਰ ਸੁਣਾਉਂਦੇ ਆ। ਕਹਿੰਦੇ ਆ ਕਿ ਸਦੀਕ ਹੋਣੀ ਜਾਣ ਖਾੜਾ ਲਾਉਣ, ਖਾੜਾ ਲਾਉਣ ਜਾਣ ਅਤੇ ਇੱਕ ਟਰੱਕ ਮੂਹਰੇ ਖੜ੍ਹਾ ਅਤੇ ਉੱਥੇ ਮ ਮਗਰੋਂ ਇਹਨਾਂ ਦੀ ਗੱਡੀ ਜਾ ਵੜੀ।
ਹੂੰ।
ਉਹ ਟਰੱਕ ਵਾਲੇ ਨੂੰ ਕਹਿੰਦੇ ਵੀ ਤੁਸੀਂ ਖੜ੍ਹੇ ਆ? ਉਹ ਕਹਿੰਦਾ ਮੂਹਰੇ ਲੁਟੇਰੇ ਖੜ੍ਹੇ ਆ ਯਾਰ, ਵੀ ਤਾਂ ਅਸੀਂ ਤਾਂ ਖੜ੍ਹੇ ਹਾਂ। ਟਰੱਕ ਵਾਲੇ ਨੂੰ ਸ਼ੱਕ ਪੈ ਗਈ ਵੀ ਇੱਥੇ ਲੁੱਟੀ ਦਾ, ਵੀ ਅਸੀਂ ਤਾਂ ਤਾਂ ਖੜ੍ਹੇ ਹਾਂ। ਸਦੀਕ ਉਹਨਾਂ ਨੇ ਆਖਿਆ ਲੈ ਵੀ ਸੱਚੀ ਪੈਣੇ ਲੁਟੇਰੇ ਆ ਕੇ ਸਾਨੂੰ ਵੀ ਪੈਣਗੇ, ਅਸੀਂ ਵੀ ਖਾੜਾ ਲਾ ਕੇ ਆਏ ਹਾਂ, ਪੈਸੇ ਪੂਸੇ ਕੋਲੇ ਆ। ਅਤੇ ਚੱਲ ਭਾਈ ਉਹੀ ਗੱਲ, ਅਤੇ ਉੱਧਰੋਂ ਗੱਡੀ ਤੁਰ ਪਈ। ਜਦੋਂ ਗੱਡੀ ਤੁਰ ਪਈ, ਟਰੱਕ ਵਾਲੇ ਟਰੱਕ 'ਤੇ ਚੜ੍ਹ ਕੇ ਦਵਾ ਦਵ, ਅਤੇ ਸਦੀਕ ਉਹਨਾਂ ਨੇ ਵਿੱਚੋਂ ਨਿਕਲ ਕੇ ਅਤੇ ਖੇਤਾਂ 'ਚ ਨੂੰ ਚੱਕਤਾ, ਭੱਜ ਲਏ ਸਾਰੇ ਨਿਕਲ ਕੇ, ਸਣੇ ਗਾਉਣ ਵਾਲੇ ਰਣਜੀਤ ਕੌਰ। ਜਦੋਂ ਸਾਰੇ ਭੱਜੇ ਅਤੇ ਢੋਲਕੀ ਵਾਲੇ ਦੇ ਢੋਲਕੀ ਗਲ 'ਚ ਪਾਈ ਵੀ ਸੀ, ਐਂ ਲੱਕ ਲਈ ਬੈਠਾ ਸੀ, ਦੂਜੇ ਦਾ ਸੰਦ ਵੇਲੇ ਸ਼ਾਇਦ ਰੱਖਿਆ ਹੋਵੇ ਪਾਸੇ। ਉਹ ਜਦੋਂ ਭੱਜੇ ਸਾਰੇ ਅਤੇ ਮੂਹਰੇ ਆ ਗਿਆ ਕਪਾਹ ਵਾਲਾ ਖੇਤ, ਨਰਮਾ ਕਪਾਹ ਜਿਹਾ ਸੀ, ਉਹਦੇ 'ਚ ਹੁਣ ਐਡੇ ਐਡੇ ਟਿੰਡੇ ਲੱਗੇ ਹੁੰਦੇ ਆਮ। ਜਦੋਂ ਉਹਦੇ ਢੋਲਕੀ ਗਲ 'ਚ ਪਾਈ ਅਤੇ ਢੋਲਕੀ 'ਚ ਟਿੰਡਾ ਵੱਜੇ, ਢੋਲਕੀ ਟਣ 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 ਖੜਕੇ। ਸਦੀਕ ਨੂੰ ਕਹੋ ਭੈਣ ਦਾ ਮਰਾ ਦੇਗਾ ਤੂੰ, ਕਿਉਂ ਖੜਕਾ ਕਰੀ ਜਾਂਦਾ? ਉਹ ਕਹਿੰਦਾ ਯਾਰ ਮੈਂ ਥੋੜ੍ਹੋ ਕਰਦਾ, ਵੀ ਢੋਲਕੀ 'ਚ ਆ ਮੇਰੀ 'ਚ ਵੀ ਪਤਾ ਨਹੀਂ ਕੀ ਵੱਜਦਾ, ਵੀ ਆਹ ਦਰੱਖਤਾਂ ਨੂੰ ਪਤਾ ਨਹੀਂ ਕੀ ਲੱਗਿਆ, ਦਰੱਖਤ ਹੀ ਦੱਸੇ ਉਹ ਢੋਲਕੀ ਵਾਲਾ ਕਪਾਹ ਨੂੰ।
ਕੀ ਵੱਜਦਾ?
ਕਹਿੰਦਾ ਦਰੱਖਤਾਂ ਜਿਹੇ ਨੂੰ ਯਾਰ ਪਤਾ ਨਹੀਂ ਕੀ ਲਾਟੂ ਜੇ ਲੱਗਿਆ, ਕਹਿੰਦਾ ਇਹ ਵੱਜਦੇ ਆ ਢੋਲਕੀ। ਸਦੀਕ ਕਹਿੰਦਾ ਮਾਰਤੇ ਸੀ ਭੈਣ ਨੂੰ, ਬਹਿ ਜਾਓ ਇੱਥੇ ਬਹਿ ਜਾਓ। ਬੈਠੇ ਰਹੇ ਅੱਧਾ ਘੰਟਾ ਵਿੱਚ ਕਪਾਹ ਦੇ, ਬੁੜਕੋ ਬੁੜਕੀ, ਬੁਰਾ ਹਾਲ। ਅਤੇ ਨਿੱਕ ਕਹਿੰਦਾ ਵੀ ਹੁਣ ਤਾਂ ਉੱਠ ਗਏ ਹੋਣਗੇ। ਦੇਖਿਆ ਟਰੱਕ ਵਾਲੇ ਤੁਰ ਗਏ, ਉਹ ਬੁੜਕੋ ਬੁੜਕੀ ਹੋਈ, ਵਿੱਚੋਂ ਨਿਕਲਣ ਨੂੰ ਢੋਲਕੀ ਨੂੰ ਗਾਲਾਂ ਕੱਢਦਾ ਹੋਵੇ।
ਆਵੇ।
ਕਹਿੰਦਾ ਪੈਂਡਣਿਆ ਗੱਲ ਕਰ ਟਲ ਗਏ ਉਹ, ਜੇ ਟਰੱਕ ਵਾਲੇ ਨਾ ਆਉਂਦੇ ਤੂੰ ਮਰਵਾਤਾ ਸੀ, ਤੂੰ ਮਰਵਾਤਾ ਸੀ ਤੇਰੀ। ਉਹ ਕਹਿੰਦਾ ਯਾਰ ਮੈਂ ਥੋੜ੍ਹਾ ਕਰਦਾ ਸੀ, ਮੈਂ ਤਾਂ ਆਪ ਡਰਦਾ ਤੁਹਾਡੇ ਨਾਲ ਭੱਜਦੇ, ਜਦੋਂ ਜ਼ਿਆਦਾ ਖੜਕਦੀ ਮੈਂ ਹੋਰ, ਜਦੋਂ ਜ਼ਿਆਦਾ ਖੜਕਦੀ ਸੀ ਮੈਂ ਹੋਰ ਭੱਜਦਾ ਸੀ। ਉਹ ਗੱਲ ਵਾਂਗੂ ਵੱਜਣ ਦਾ ਢੋਲਕ 'ਚ ਟਿੰਡੇ। ਅਤੇ ਸਦੀਕ ਕਹੇ ਹੋਰ ਭੱਜ ਲਾ ਭੈਣ ਦੇਣਿਆ ਮਾਰ। ਤੇ ਰਣਜੀਤ ਕੌਰ ਵਿਚਾਰੀ ਸਾਰੇ ਆਪਦੇ ਕੋ ਕੀ ਹੁੰਦੀਆਂ ਸ਼ੱਕਰੀਆਂ ਜਿਹੀਆਂ ਲੀੜੇ ਪੜਵਾ, ਬੁਰੇ ਹਾਲ ਭੈਣ ਦੇ, ਚਾਦਰਾ ਸਦੀਕ ਦਾ ਕਿਧਰੇ ਆਪ ਕਿਧਰੇ ਤੇ ਤੁਰੇ ਆਉਣ ਭੈਣ ਦੇ, ਅਤੇ ਉੱਥੇ ਕੁਛ ਬਣਾ ਸੜਕ 'ਤੇ ਉਹਦੇ ਭੈਣ ਦੇ ਨਾ ਇੱਥੇ ਲਟੇਰਾ ਨਾ ਸਟੇਰਾ, ਐਵੇਂ ਹੀ ਭੱਜੇ ਫਿਰਦੇ ਕਪਾਹ 'ਚ। ਉਹ ਕਹਿੰਦਾ ਭੈਣ ਦੇ ਤੁਹਾਡੇ ਚੋਰ, ਮੈਂ ਕੀ ਕਰਾਂ, ਮੇਰੀ ਢੋਲਕੀ ਪਾੜਤੀ ਉਹ ਟਿੰਡਿਆਂ ਜਿਹਾਂ ਨੇ ਭੈਣ ਨੇ ਬਾਜ ਬਾਜ।
ਵੱਜ ਵੱਜ।
ਢੋਲਕੀ ਵਾਲਾ ਕਹਿੰਦਾ ਮੇਰੀ ਤਾਂ ਢੋਲਕੀ ਪਾੜਤੀ ਉਹਨੇ, ਤੁਸੀਂ ਤਾਂ ਮੈਨੂੰ ਹੋਰ ਜੱਬ ਖੜ੍ਹਾ ਕਰਤਾ, ਦੋ ਸੌ ਦੀ ਹੋਰ ਲੈਣੀ ਪਊ।
ਹੂੰ।
ਇਹ ਜਾ ਕੇ ਨਾ ਹਾਸੇ ਮਖੌਲ ਵਾਲੀਆਂ ਗੱਲਾਂ ਹੁੰਦੀਆਂ, ਕਈ ਵਾਰ ਬਾਈ ਇਸ ਤਰ੍ਹਾਂ ਦੀਆਂ ਵੀ ਕਰਨੀਆਂ ਪੈਂਦੀਆਂ, ਚੱਲ ਦਸ ਮਿੰਟ ਬੰਦਾ ਹੱਸ ਹੁੱਸ ਲੈਂਦਾ।
ਹੂੰ। ਹੱਸ ਲੈਂਦਾ, ਹਾਂ।
ਹਾਂ, ਠੀਕ ਆ।